ਇਸ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ, ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਕੋਈ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ, ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ, ਉਸ ਨੂੰ ਬੱਸ ਤੋਂ ਉੱਥੋਂ ਕਿਡਨੈਪ ਕਰਕੇ ਤੇ ਕੁੱਟਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਦ ਕੇ ਜੀ।
ਵਜ੍ਹਾ ਰੰਜਿਸ਼ ਕੀ ਹੈ, ਪਤਾ ਲੱਗਿਆ?
ਅ, ਇਸ ਬਾਰੇ ਅਜੇ ਨਹੀਂ ਪਤਾ ਲੱਗਿਆ। ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ। ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਉਸ ਤੇ।
ਕਿੱਥੋਂ ਕਿੱਥੋਂ ਮਿਲੇ ਨੇ?
ਇਹ ਅ, ਜਦੋਂ ਅਸੀਂ ਪੁਲਿਸ ਵਾਲਿਆਂ ਨੂੰ, ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸ ਦੇ ਮੈਂਬਰ ਸੀਗੇ ਐਡਵੋਕੇਟ ਹੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ, ਕਿਡਨੈਪ ਕਰਕੇ ਗੱਡੀ ਤੇ ਲੱਦ ਕੇ ਲੈ ਗਏ ਨੇ, ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ। ਉਸ ਤੋਂ ਬਾਅਦ ਪੁਲਿਸ ਵਾਲਿਆਂ ਆਸੇ-ਪਾਸੇ ਨੇ ਟਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਹਾਂ ਜੀ।
ਕਿਡਨੈਪਿੰਗ ਦਾ ਵੱਖੋ ਸਥਾਨ ਕਿਹੜਾ ਸੀ?
ਅ, ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ ਬੰਡੇ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਜੀ?
ਇਹ ਕੋਠਾ ਪੱਕੀ ਤੋਂ ਨੇ ਜੀ।
ਇੱਕ ਨਾਮ ਕੀ ਇਹਨਾਂ ਦਾ?
ਇਹ ਅੰਗਰੇਜ਼ ਸਿੰਘ ਜੀ।
ਤੇ ਫਾਜ਼ਿਲਕਾ ਕੋਰਟ ਆ ਰਹੇ ਸੀ?
ਹਾਂਜੀ ਹਾਂਜੀ ਇੱਥੇ ਪ੍ਰੈਕਟਿਸ ਕਰਦੇ ਨੇ ਜੀ ਡਿਸਟ੍ਰਿਕਟ ਬਾਰ
ਇਸ ਘਟਨਾਕ੍ਰਮ ਤੋਂ ਕੀ ਕਹਿਣਾ ਚਾਹੋਗੇ? ਕੀ ਲੱਗਦਾ ਹੈ ਇਸ ਸਾਰੇ ਘਟਨਾਕ੍ਰਮ ਤੋਂ?
ਅ, ਇਸ ਤਰ੍ਹਾਂ ਹੈ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜ੍ਹੇ ਲਿਖੇ ਤੇ ਬੁੱਧੀਜੀਵੀ ਤੇ ਇਹਨਾਂ ਨੇ ਸ਼ਰੇਆਮ ਅਟੈਕ ਕੀਤਾ ਹੈ, ਇਹ ਬੜੀ ਸਮਾਜ ਲਈ, ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਿਡਨੈਪ ਕਰਕੇ ਦਿਨ ਦਿਹਾੜ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰੇਆਮ ਰੋਡ ਤੇ ਕਿਡਨੈਪ ਕਰਕੇ ਗੱਡੀ ਤੇ ਲੱਦ ਕੇ ਸ਼ਰੇਆਮ ਉਹਨੂੰ ਕੁੱਟਮਾਰ ਕੀਤੀ ਹੈ।
ਦਿਨ ਦਿਹਾੜੇ
ਕੋਈ ਪ੍ਰਧਾਨ ਜੀ ਨਾਲ ਗੱਲ ਹੋਈ ਹੁਣ ਬਾਰ ਐਸੋਸੀਏਸ਼ਨ ਦੇ ਤੁਹਾਡੇ?
ਹਾਂਜੀ, ਹੋ ਚੁੱਕੀ ਹੈ ਜੀ।
ਕੀ ਅੱਗੇ ਕੀ ਨਿਰਣੈ ਲਿਆ ਜੀ?
ਅੱਗੇ ਹੁਣ ਇੱਕ ਵਾਰ ਅਸੀਂ ਇਹਨਾਂ ਨੂੰ ਦਾਖਲ ਕਰਵਾਇਆ, ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ। ਅਸੀਂ ਮੌਕੇ ਮੌਕੇ ਤੇ ਵੀ ਗਏ ਸੀਗੇ, ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਖੂਨ ਲੱਗਿਆ, ਕੱਪੜੇ ਵੀ ਪਾਟੇ ਹੋਏ ਨੇ ਉਸ ਅੰਗਰੇਜ਼ ਸਿੰਘ ਦੇ। ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ। ਤੇ
ਚਲੋ ਵਕੀਲ ਸਾਹਿਬ, ਵਜ੍ਹਾ ਰੰਜਿਸ਼ ਕੋਈ ਵੀ ਨਹੀਂ ਹੋਵੇ, ਲੇਕਿਨ ਐਸੇ ਕਾਨੂੰਨ ਨੂੰ ਹੱਥ 'ਚ ਲੈ ਕੇ ਮਾਰਕੁੱਟ ਕਰਨਾ, ਉਹਨੂੰ ਕਿਵੇਂ ਦੇਖਦੇ ਹੋ?
ਜੀ। ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਹੈ, ਸਾਡੇ ਲਈ, ਸਾਡੇ ਸਮਾਜ ਲਈ ਇਹ ਬਹੁਤ ਮਾੜੀ ਗੱਲ ਹੈ ਜੀ।
ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜੋ ਇਹਨਾਂ ਨੇ ਵਧੀਕੀ ਕੀਤੀ, ਕਿਡਨੈਪ ਕੀਤਾ, ਗੰਭੀਰ ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ, ਸਖਤ ਕਾਰਵਾਈ ਹੋਣੀ ਚਾਹੀਦੀ, ਅਰੈਸਟ ਦੋਸ਼ੀਆਂ ਨੂੰ ਅਰੈਸਟ ਕਰਕੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਪਤਾ ਲੱਗਿਆ ਜੀ ਕਿਹੜੀ ਟਰਾਂਸਪੋਰਟ ਕੰਪਨੀ ਦੀ ਬੱਸ ਸੀ?
ਇਹ ਇੱਕ ਨਾਗਪਾਲ ਦੇ ਨਾਂ ਨਾਲ ਜਾਣੇ ਜਾਂਦੇ ਨੇ ਜੀ।
ਫਾਜ਼ਿਲਕਾ ਦੇ ਬੋਰ ਦੇ ਜੀ?
ਅਹ ਫਾਜ਼ਿਲਕਾ ਦੇ ਨੇ ਜੀ।
ਜਿਹੜਾ ਇਹ ਘਟਨਾਕ੍ਰਮ ਹੋਇਆ ਹੈ, ਇਹ ਸਾਡੇ ਇਲਾਕੇ ਵਾਸਤੇ ਨਹੀਂ, ਇਹ ਸਾਰੇ ਪੰਜਾਬ ਵਾਸਤੇ ਬੜਾ ਮੰਦਭਾਗਾ ਹੈ, ਕਿਉਂਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨੈਪ ਕਰ ਲੈਣਾ ਔਰ ਬਾਅਦ 'ਚ ਕੁੱਟ ਖੋਹ ਦੀ ਕਰਨੀ, ਕੁੱਟਮਾਰ ਕਰਨੀ। ਔਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ 'ਚ ਪਹੁੰਚੀ, ਜਦੋਂ ਅਸੀਂ ਦੇਖੀ, ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ। ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਮੈਂ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ।
ਕੀ ਨਾਮ ਹੈ ਉਹਨਾਂ ਦਾ ਜੀ?
ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪਤਾ, ਲੇਕਿਨ ਉਹਦੀ ਵੀਡੀਓ ਵਾਇਰਲ ਹੋਈ ਹੈ, ਦੇਖੀ ਅਸੀਂ। ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ, ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ, ਮੈਨੂੰ ਨਹੀਂ ਪਤਾ ਇਸ ਚੀਜ਼ ਕੀ ਹੈ, ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ, ਉਹ ਗੱਲਾਂ ਬਾਅਦ ਦੀਆਂ ਨੇ। ਲੇਕਿਨ ਇਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਇੱਕ ਵਕੀਲ ਨੂੰ, ਉਹ ਉਹ ਡਰੈਸ 'ਚ ਹੈ ਪੂਰੀ, ਕੋਰਟ 'ਚ ਆ ਰਿਹਾ ਹੈ, ਉਹਦੀ ਇੱਕ ਜ਼ਿੰਮੇਵਾਰੀ ਹੈ ਕੋਰਟ ਜਾ ਕੇ ਉਹਨੇ ਕੰਮ ਕਰਨਾ ਹੈ, ਕੇਸਾਂ ਦੇ ਨਿਪਟਾਰੇ ਕਰਨੇ ਨੇ ਉਹਦੇ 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 ਪਿੱਛੇ ਕਲਾਇੰਟ ਬੈਠੇ ਨੇ।
ਇਸ ਗੱਲਾਂ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਹੈ? ਇਹਨੂੰ ਕਿਡਨੈਪ ਚੱਕ ਕੇ ਗੱਡੀ 'ਚ ਪਾਇਆ ਹੈ, ਉਸ ਤੋਂ ਬਾਅਦ ਕੁੱਟਮਾਰ ਕੀਤੀ ਹੈ। ਉਹ ਸਵੀਰ ਸੱਟਾਂ ਦੇ ਨਾਲ ਜਿਹੜਾ ਹੈ ਅੱਜ ਦਾਖਲ ਪਿਆ ਜੀ। ਤੇ ਇਹ ਜਿਹੜੀ ਗੱਲ ਹੈ, ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਇਲਾਕੇ, ਸਾਡੇ ਸਮਾਜ ਦੇ ਵਾਸਤੇ। ਇਹ ਗੱਲਾਂ ਜਿਹੜੀਆਂ ਨੇ, ਕਾਨੂੰਨ ਨੂੰ ਵੀ ਚਾਹੀਦਾ ਹੈ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਜਿਹੇ ਲੋਕਾਂ ਨੂੰ ਹੈਂਡਲ ਕਰਨ, ਤਾਂ ਜੋ ਦੁਬਾਰਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਔਰ ਹਰ ਬੰਦਾ ਇਹ ਜਿਹੇ ਕੰਮ ਕਰਨ ਤੋਂ ਡਰੇ।
ਜੋ ਅੱਜ ਅੰਗਰੇਜ਼ ਸਿੰਘ ਤੇ ਸਾਡੇ ਵਕੀਲ ਦੇ ਹਮਲਾ ਹੋਇਆ, ਬੜਾ ਹੀ ਮਾੜਾ ਕੰਮ ਹੋਇਆ। ਸਮਾਜ 'ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ। ਜੇ ਇਹਨਾਂ ਦੀ ਕੋਈ ਗੱਲਬਾਤ ਹੋਈ ਆਪਸ ਵਿੱਚ, ਪਤਾ ਲੱਗੇਗਾ, ਪਰ ਜੋ ਇਹਨਾਂ ਨੇ ਕੀਤਾ ਹੈ, ਦਿਨ ਦਿਹਾੜੇ ਇੱਕ ਵਕੀਲ ਨੂੰ ਕਿਡਨੈਪ ਕਰਕੇ ਲੈ ਗਏ, ਚੱਕ ਕੇ ਲੈ ਗਏ, ਉਹ ਬੜਾ ਮਾੜਾ ਕੰਮ ਹੈ। ਇਸ ਕਰਕੇ ਅਸੀਂ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਹਾਂ, ਇਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਅਰੈਸਟ ਚਾਹੀਦੀ ਹੈ।
ਜੀ, ਤੇ ਹੁਣ ਹਾਲਾਤ ਕੀ ਨੇ? ਕਿਸ ਤਰ੍ਹਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਸਾਰੇ ਘਟਨਾਕ੍ਰਮ ਦਾ ਤੇ ਕਿਵੇਂ ਤੁਸੀਂ ਹਸਪਤਾਲ ਲੈ ਗਏ?
ਸਾਡਾ ਗਰੁੱਪ ਬਣਿਆ ਹੈ ਡੀਬੀਏ ਦਾ, ਉੱਥੋਂ ਪਤਾ ਲੱਗਿਆ। ਵੀਡੀਓ ਜਦੋਂ ਪਹਿਲੀ ਆਈ, ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ। ਫਿਰ ਸਾਰੇ ਵਕੀਲ ਇੱਥੇ ਆਏ ਹੈ ਹਸਪੀਟਲ, ਕੁਛ ਉੱਤੇ ਸਪੋਰਟ ਤੇ ਗਏ ਨੇ, ਕੋਈ ਥਾਣੇ ਬੈਠੇ ਨੇ। ਸਾਰਿਆਂ ਦੇ ਪ੍ਰਧਾਨ ਜੀ ਨੇ ਡਿਊਟੀ ਲਾਈ, ਅਲੱਗ-ਅਲੱਗ ਥਾਂ ਤੇ ਗਏ ਅਸੀਂ।
ਤੇ ਕਿਹੜੇ ਥਾਣੇ ਚੋਂ ਲੈ ਕੇ ਆਏ ਤੁਸੀਂ ਇਹਨਾਂ ਨੂੰ?
ਇੱਕੋ ਹੀ ਖੜੇ ਜੀ।
ਕੰਮਕਾਜ ਚੱਲ ਰਿਹਾ ਹੈ ਬਾਹਰ ਦਾ?
ਅਹ ਕੰਮਕਾਜ ਹਜੇ ਤੱਕ ਤਾਂ ਚੱਲ ਰਿਹਾ ਹੈ। ਹਾਂਜੀ।
ਲੋੜ ਪੈਣ ਤੇ ਬੰਦ ਵੀ ਕਰ ਸਕਦੇ ਹੋ?
ਬਿਲਕੁਲ ਬੰਦ ਕਰਾਂਗੇ ਜੀ। ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ, ਜੇ ਕੋਈ ਕਾਰਵਾਈ ਨਾ ਕਰੇਗੀ ਪੁਲਿਸ ਪ੍ਰਸ਼ਾਸਨ ਤਾਂ ਫਿਰ ਹੜਤਾਲ ਤੇ ਜਾਵਾਂਗੇ।
ਮੈਨੂੰ ਪਤਾ ਲੱਗਿਆ ਸਰ, ਆਪਣੇ ਕੋਈ ਆਪਣੇ ਐਡਵੋਕੇਟ ਸਾਹਿਬ ਨੇ, ਕੋਈ ਨਾਗਪਾਲ ਬੱਸਾਂ ਵਾਲਿਆਂ ਨਾਲ ਰੌਲਾ ਝਗੜਾ ਹੋਇਆ ਸੀਗਾ, ਉਸ ਸੰਬੰਧੀ ਆਪਣੇ ਉਹ ਦਾਖਲ ਹੋਏ ਨੇ। ਠੀਕ ਹੈ ਜੀ, ਮੈਂ ਆਪਣੇ ਆਇਆ ਇੱਥੇ, ਬਿਆਨ ਬੂਨ ਆਪਾਂ ਲਿਖਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰੀ ਗੱਲਾਂ ਕਲੀਅਰ ਕਰ ਦਿੰਦਾ।
ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ, ਜਿਹੜਾ ਪਤਾ ਲੱਗਿਆ ਤੁਹਾਨੂੰ?
ਹਾਂਜੀ, ਫਿਲਹਾਲ ਮੈਨੂੰ ਐਂ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਹੈ। ਠੀਕ ਹੈ ਜੀ, ਬਾਕੀ ਜੋ ਆਪਦੇ ਬਿਆਨ ਲਿਖਾਣਗੇ, ਉਸ ਹਿਸਾਬ ਨਾਲ ਤੁਹਾਨੂੰ ਮੈਂ ਬਿਆਨ ਦੇ ਦਿੰਦਾ।
ਕਿਹਾ ਜਾ ਰਿਹਾ ਵੀ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਇਹ? ਕੋਈ ਕੋਈ ਕਿਹੜੇ ਥਾਣੇ ਚੋਂ ਲੈ ਆਏ ਨੇ ਵਕੀਲ ਨੂੰ?
ਹਾਂਜੀ। ਵਕੀਲ ਨੂੰ?
ਹਾਂਜੀ।
ਹਾਂਜੀ ਹਾਂਜੀ ਆਪਣੇ ਮੇਰੇ ਕੋਲ ਕੋਈ ਕਿਹੜੇ ਥਾਣੇ ਸੀ ਆਪਣੇ ਆ, ਆਪਣੇ ਫਸਟ ਏਡ ਦੇਣੀ ਹੈ, ਫਿਰ ਇਹਨਾਂ ਨੂੰ ਆਪਣੇ ਦੇ ਦੇ ਕੇ ਫਿਰ ਹੀ ਭੇਜਾਂਗੇ ਨਾ ਆਪਾਂ ਸਰ।
ਇਹ ਪਹੁੰਚੇ ਕਿਵੇਂ ਜੀ ਥਾਣੇ ਦੇ ਵਿੱਚ?
ਹਾਂਜੀ।
ਤੁਹਾਡੇ ਕੋਲ ਪਹੁੰਚੇ ਕਿਵੇਂ ਥਾਣੇ 'ਚ?
ਇਸ ਬਾਰੇ ਆਪਣੇ ਕਲੀਅਰ ਕਰਦੇ ਹਾਂ ਸਰ ਆਪਾਂ ਸਾਰਾ, ਕਿਵੇਂ ਪਹੁੰਚੇ, ਕੀ ਗੱਲ ਕਹਾਣੀ ਹੈ, ਜੋ ਹੋਇਆ ਬਿਆਨਾਂ ਦੇ ਵਿੱਚ ਆਪਾਂ ਕਲੈਰਿਟੀ ਲੈ ਆਵਾਂਗੇ।